ਮਨਿੰਦਰ ਪੁੱਤ, ਤੂੰ ਚੁੱਪ ਕਰ ਜਾ ਕਰ, ਇਹ ਤਾਂ ਦੇਖ ਲੈ ਮਾਂ ਪੁੱਤ ਕਿਵੇਂ ਬੋਲਦੇ ਆ।
ਮਾਂ ਮੈਂ ਜਮਾਂ ਹੀ ਨਹੀਂ ਬੋਲਦੀ, ਅੱਜ ਵੀ ਅੱਕ ਕੇ ਫੋਨ ਲਾਇਆ, ਜਦੋਂ ਹਟਦੇ ਨਹੀਂ, ਦਸ ਦਿਨ ਹੋ ਗਏ ਰੋਜ਼ ਦਾ ਕਲੇਸ਼ ਆ ਮਾਂ, ਮੈਂ ਵੀ ਅੱਕੀ ਪਈ ਆ, ਦੱਸ ਕੀ ਕਰਾਂ, ਕਿਹਨੂੰ ਦੱਸਾਂ ਆਪਦਾ ਦੁੱਖ।
ਐਂ ਤਾਂ ਮੈਨੂੰ ਪਤਾ ਧੀਏ, ਮਾੜੀ ਮੋਟੀ ਗੱਲ ਨਾਲ ਤਾਂ ਤੂੰ ਸਾਨੂੰ ਫੋਨ ਹੀ ਨਹੀਂ ਕਰਦੀ। ਬਾਕੀ ਮੈਂ ਤਾਂ ਤੇਰੇ ਪਿਓ ਨੂੰ ਵੀ ਨਹੀਂ ਦੱਸ ਕੇ ਆਈ, ਉਹ ਤੋਂ ਚੋਰੀਆਂ ਆਈਆਂ। ਜੇ ਉਹਨੂੰ ਗੱਲ ਦਾ ਪਤਾ ਲੱਗ ਗਿਆ, ਤੈਨੂੰ ਪਤਾ ਉਹਦੀਆਂ ਤਾਂ ਪਹਿਲਾਂ ਹੀ ਟੈਨਸ਼ਨਾਂ ਨਹੀਂ ਮੁੱਕਦੀਆਂ।
ਮਾਂ ਮੈਨੂੰ ਪਤਾ, ਤਾਂ ਹੀ ਤਾਂ ਮੈਂ ਬਾਪੂ ਨੂੰ ਫੋਨ ਨਹੀਂ ਲਾਇਆ, ਤੈਨੂੰ ਲਾਇਆ। ਵਧੀਆ ਗੱਲ ਆ ਤੂੰ ਬਾਪੂ ਨੂੰ ਨਹੀਂ ਦੱਸਿਆ, ਉਹਨੇ ਤਾਂ ਹੋਰ ਫਿਕਰ ਕਰਨੀ ਸੀ। ਇੱਕ ਐ ਉਹ ਤਾਂ ਮੇਰਾ ਕਰਦਾ ਵੀ ਬਾਹਲਾ, ਜੇ ਉਹਨੂੰ ਪਤਾ ਲੱਗ ਗਿਆ ਨਾ ਮੈਂ ਇੱਥੇ ਦੁਖੀ ਆ, ਉਹਦੇ ਦਿਲ ਤੇ ਪਤਾ ਨਹੀਂ ਕੀ ਬੀਤੂਗੀ ਮਾਂ।
ਪੁੱਤਾ ਦੇਖ ਲੈ, ਮਰ ਜਾਣਾ ਜੈਲਾ, ਉਦੋਂ ਤਾਂ ਕਿੰਨੇ ਉਹ ਕਰਦਾ, ਬਾਹਲੇ ਚੰਗੇ ਬੰਦੇ ਆ, ਬਾਹਲੇ ਚੰਗੇ। ਮੈਨੂੰ ਕੀ ਪਤਾ ਸੀ ਵੀ ਤੈਨੂੰ ਇੱਥੇ ਸਿੱਟ ਦੂਗਾ ਲਿਆ ਕੇ।
ਕਹਿੰਦੇ ਤੇਰੇ ਪਿਓ ਨੇ ਕੀ ਦਿੱਤਾ। ਮਾਂ ਦੇਖ ਅੱਠ ਨੌ ਲੱਖ ਰੁਪਇਆ ਲਾਤਾ ਆਪਾਂ ਹੈਂ, ਹਜੇ ਵੀ ਰੋਜ਼ ਮੈਨੂੰ ਮਿਹਣੇ ਮਿਲਦੇ ਆ। ਕੀ ਕਰਾਉਣਾ ਇਹੋ ਜਿਹੇ ਪੈਸਿਆਂ ਤੋਂ, ਰੱਬ ਦਾ ਸਾਰਾ ਕੁਝ ਦਿੱਤਾ ਇੱਥੇ ਹੈਗਾ, ਪਤਾ ਨਹੀਂ ਹੋਰ ਕੀ ਭਾਲਦੇ ਆ।
ਨਹੀਂ ਪੁੱਤਾ, ਜਿਹੜੀ ਆ ਭੁੱਖ ਵਰਸੀ ਪਈ ਐ ਇਹਨਾਂ ਨੂੰ, ਇਹ ਆਪਦਾ ਤਾਂ ਯਾਦ ਨਹੀਂ ਵੀ ਸਾਰਾ ਕੁਛ ਆ ਸਾਡੇ ਕੋਲੇ, ਬਸ ਆਏਂ ਆ ਵੀ ਦੂਜਿਆਂ ਦਾ ਸਾਡਾ ਘਰ ਭਰ ਦੇਣਾ।
ਉੱਤੋਂ ਉੱਤੋਂ ਰੱਬ ਵੈਰੀ ਬਣ ਗਿਆ, ਹਜੇ ਤੱਕ ਕੋਈ ਜਵਾਕ ਨਹੀਂ ਹੋਇਆ ਮਾਂ, ਹੁਣ ਉਹਦੇ ਮਿਹਣੇ ਮਿਲਦੇ ਆ ਮੈਨੂੰ।
ਕੋਈ ਨਾ ਪੁੱਤ, ਰੱਬ ਤੇਰੀ ਸੁਣੂਗਾ, ਸਾਰਾ ਦਿਨ ਤੂੰ ਫਿਕਰ ਨਾ ਕਰਿਆ ਕਰ। ਇਹ ਕਿਹੜਾ ਕੋਈ ਤੇਰੇ ਹੱਥ ਵੱਸ ਹੈ, ਦੇਣਾ ਤਾਂ ਪ੍ਰਮਾਤਮਾ ਨੇ ਹੈ।
ਪਰ ਮਾਂ ਸਾਰਾ ਦਿਨ ਮੈਨੂੰ ਐਂ ਬੋਲਦੇ ਰਹਿੰਦੇ ਆ, ਤੂੰ ਬਾਂਝ ਆ, ਜਵਾਕ ਨਹੀਂ ਹੁੰਦਾ, ਅਸੀਂ ਤੇਰੇ ਤੋਂ ਕੀ ਕਰਾਉਣਾ।
ਧੀਏ, ਜੇ ਇਹਦੇ ਆਪਦੀ ਧੀ ਨਾਲ ਆਏ ਹੋਵੇ ਫੇਰ ਇਹਨੂੰ ਪਤਾ ਲੱਗੇ ਦੂਜੇ ਦੀ ਧੀ ਦਾ ਕੀ ਦੁੱਖ ਹੁੰਦਾ।
ਬਸ ਮੈਂ ਅੱਕ ਕੇ ਬੋਲਦੀ ਆ, ਮੈਂ ਮੈਂ ਜਮਾਂ ਹੀ ਨਹੀਂ ਜੀ ਕਰਦਾ ਬੋਲਣ ਨੂੰ।
ਚੱਲ ਕੋਈ ਨਾ ਪੁੱਤ, ਹੁਣ ਜੇ ਇਹੋ ਜਿਹੀਆਂ ਗੱਲਾਂ ਤੇਰੇ ਪਿਓ ਨੂੰ ਦੱਸੇਂਗੀ, ਤੈਨੂੰ ਪਤਾ ਉਹਦੀਆਂ ਤਾਂ ਪਹਿਲੇ ਹੀ ਟੈਨਸ਼ਨਾਂ ਬਾਹਲੀਆਂ ਹੋਈਆਂ ਪਈਆਂ, ਹਜੇ ਤੱਕ ਤੇਰੇ ਵਿਆਹ ਦਾ ਕਰਜ਼ਾ ਨਹੀਂ ਲਿਆ।
ਮੈਂ ਹੁਣ ਦੱਸ ਫਿਰ ਕੀ ਕਰਾਂ, ਮੈਂ ਤੈਨੂੰ ਤਾਂ ਸੱਦਿਆ ਸੀ ਵੀ ਚੱਲ ਤੂੰ ਇਹਨਾਂ ਨੂੰ ਸਮਝਾ ਕੇ ਜਾ ਵੀ ਨਿੱਤ ਦਾ ਕਲੇਸ਼ ਨਾ ਕਰਨ ਮੇਰੇ ਨਾਲ।
ਚੱਲ ਕੋਈ ਨਾ ਪੁੱਤ, ਮੈਂ ਕਹਿੰਦੀ ਆ ਤੇਰੀ ਸੱਸ ਨੂੰ, ਠੀਕ ਹੈ। ਹੁਣ ਮੈਂ ਜਾਣੀ ਆ, ਹੁਣ ਤੈਨੂੰ ਪਤਾ ਧਾਰਾਂ ਦਾ ਟਾਈਮ ਹੋ ਰਿਹਾ, ਸੰਨੀ ਰਲਾ ਕੇ ਪਾਉਣੀ ਆ। ਨਾਲੇ ਮੈਂ ਤੈਨੂੰ ਇੱਕ ਗੱਲ ਹੋਰ ਕਹਿਣੀ ਆ, ਚੱਲ ਜੇ ਦਵਾਈ ਦਾ ਕਹਿੰਦੇ ਤੂੰ ਦਵਾਈ ਲੈ ਲੈ, ਤੈਨੂੰ ਕੀ ਹਰਜ ਹੈ ਲੈਣ 'ਚ?
ਮਾਂ ਤੇਰੇ ਮੂੰਹ ਤੇ ਕਰਦੇ ਵੀ ਅਸੀਂ ਦਵਾਈ ਦਵਾਉਣੀ ਆ, ਤੈਨੂੰ ਪਤਾ ਕੀ ਕਹਿੰਦੇ, ਆਪਦੇ ਪਿਓ ਨੂੰ ਕਹਿ ਵੀ ਤੈਨੂੰ ਦਵਾਈ ਦਵਾਊਗਾ, ਸਾਡੇ ਕੋਲ ਤਾਂ ਪੈਸੇ ਨਹੀਂ ਹੈਗੇ ਦਵਾਈ ਦਵਾਉਣ ਲਈ।
ਚੱਲ ਪੁੱਤ, ਜੇ ਆਏਂ ਕਹਿੰਦੇ ਅਸੀਂ ਦਵਾ ਦਿੰਦੇ ਆ, ਲੈ ਮੇਰੇ ਨਾਲ ਭੇਜ ਦੇਣ ਤੈਨੂੰ, ਮੈਂ ਕਿਹੜਾ ਤੈਨੂੰ ਜਵਾਬ ਦਿੰਦੀ ਆ, ਜਾਂ ਤੇਰਾ ਪਿਓ ਤੈਨੂੰ ਜਵਾਬ ਦਿੰਦਾ ਪੈਸਿਆਂ ਕਨੂੰਆਂ।
ਮੰਮੀ ਕਿੱਥੇ ਕਿੱਥੇ ਪੂਰੀਆਂ ਪਾਉਂਗੇ ਹੈਂ,
ਚੱਲ ਕੋਈ ਨਾ ਪੁੱਤ,
ਵਿਆਹ ਕੇ ਇਹਨਾਂ ਦੇ ਘਰੇ ਆਈ ਆ ਨਾ, ਲਾਵਾਂ ਤਾਂ ਮੈਂ ਲਾਡੀ ਨੇ ਲੈਤੀਆਂ, ਹੱਕ ਉਹਦਾ ਨਹੀਂ ਹੈਗਾ ਦਵਾਈ ਦਵਾਉਣ ਦਾ।
ਫਿਰ ਜਦੋਂ ਇਹ ਇੰਨੀ ਗੱਲ ਸੋਚਦੇ ਨਹੀਂ, ਮਾਂ ਪਿਓ ਨੂੰ ਤਾਂ ਸੌ ਕੁਛ ਕਰਨਾ ਪੈਂਦਾ ਧੀ ਪੁੱਤ ਵਾਸਤੇ। ਕੋਈ ਗੱਲ ਨਹੀਂ, ਮੈਂ ਗੱਲ ਕਰ ਲੈਣੀ ਆ, ਜੇ ਭੇਜਣਗੇ ਤਾਂ ਮੈਂ ਤੈਨੂੰ ਨਾਲ ਲੈ ਚੱਲਦੀ ਆ।
ਦੇਖ ਲਾ ਮਾਂ ਜਿਵੇਂ ਤੈਨੂੰ ਠੀਕ ਲੱਗਦਾ, ਪਰ ਮੈਂ ਤਾਂ ਬਾਹਲੀ ਅੱਕੀ ਪਈ ਆ ਮਾਂ।
ਕੀ ਕਰਾਂ ਪੁੱਤ, ਦਿਲ ਤਾਂ ਮੇਰਾ ਬਥੇਰਾ ਦੁਖੀ ਹੋਈ ਜਾਂਦਾ ਤੈਨੂੰ ਵੇਖ ਵੇਖ, ਪਰ ਮੈਂ ਤੈਨੂੰ ਨਾਲ ਵੀ ਨਹੀਂ ਲਿਜਾ ਸਕਦੀ, ਵਿਆਹੀ ਹੈ ਤੈਨੂੰ, ਕਰਾਂ ਵੀ ਹੁਣ ਮੈਂ ਕੀ?
ਕੁਛ ਨਹੀਂ ਕਰ ਸਕਦੇ, ਬਸ ਜਿਵੇਂ ਬਣੀ ਜਾਂਦੀਆਂ ਫਿਰ ਸਹਿ ਲੈਂਦੀ ਆ, ਹੋਰ ਕੀ ਆ।
ਚੱਲ ਕੋਈ ਨਾ ਪੁੱਤ, ਮੈਂ ਨਾ ਤੇਰੇ ਪਿਓ ਨੂੰ ਭੇਜ ਦੂੰਗੀ, ਮਹੀਨਾ ਕੁ ਠਹਿਰ ਕੇ ਉਹ ਗੇੜਾ ਮਾਰ ਜੂਗਾ, ਨਾਲੇ ਇਹਨਾਂ ਦਾ ਪਤਾ ਸਤਾ ਲੈ ਜੂ ਵੀ ਇਹ ਕੀ ਤੇਰੇ ਨਾਲ ਕਰਦੇ ਆ ਕੀ ਨਾ। ਤੇ ਹੁਣ ਮੈਂ ਜਾਨੀ ਆ।
ਮੈਂ ਰਹਿ ਪੈਂਦੀ ਅੱਜ।
ਪੁੱਤ ਤੈਨੂੰ ਪਤਾ ਜਮੀ ਨਹੀਂ ਸਰਦਾ, ਪਰਮ ਕੱਲੀ ਆ ਘਰੇ, ਤੇ ਨਾਲੇ ਤੈਨੂੰ ਪਤਾ ਮੈਂ ਤੈਨੂੰ ਕਹੀ ਤਾਂ ਜਾਂਦੀ ਹਾਂ, ਮੈਂ ਕਿਹੜਾ ਦੱਸ ਕੇ ਆਈ ਹਾਂ, ਮੈਂ ਤਾਂ ਚੋਰੀਓਂ ਆਈ ਹਾਂ।
ਚਲ ਠੀਕ ਆ ਮਾਂ।
ਚੱਲ ਚੰਗਾ, ਬਾਕੀ ਮੈਂ ਤੇਰੀ ਸੱਸ ਨੂੰ ਕਹਿੰਦੀ ਆ ਵੀ ਭਾਈ ਤੁਸੀਂ ਮਾੜੀ ਮਾੜੀ ਗੱਲ ਤੇ ਕਲੇਸ਼ ਨਾ ਕਰਿਆ ਕਰੋ।
ਹਾਂ
ਕੀ ਕਰਾਂ, ਮੇਰਾ ਜੀ ਅੱਕਿਆ ਪਿਆ ਤੂੰ।
ਬਸ ਪੁੱਤ, ਤੂੰ ਮਨ ਹੌਲਾ ਨਾ ਕਰ। ਐ ਮੈਂ ਕਿਵੇਂ ਪਹੁੰਚੂੰਗੀ ਪਿੰਡ? ਤੂੰ ਮੇਰੇ ਬੰਨੀ ਵੀ ਦੇਖ। ਰੋਣਾ ਰੋਣਾ ਮੇਰੀ ਧੀ, ਚੁੱਪ ਕਰ ਜਾ। ਚੱਲ ਚੰਗਾ, ਹੁਣ ਮੈਂ ਜਾਨੀ ਆ।
ਚੱਲ ਬੇਬੇ, ਬਾਪੂ ਨੂੰ ਨਾ ਦੱਸੀ।
ਨਾ ਨਾ, ਉਹਦੇ ਕੋਲੇ ਨਹੀਂ ਮੈਂ ਕੋਈ ਵੀ ਗੱਲ ਕਰਦੀ। ਉਹਦਾ ਤਾਂ ਮੈਨੂੰ ਦਿਨ ਰਾਤ ਫਿਕਰ ਖਾਈ ਜਾਂਦਾ ਰਹਿੰਦਾ, ਸਾਰਾ ਦਿਨ ਆਏ ਫਿਕਰਾਂ 'ਚ ਹੀ ਪਿਆ ਰਹਿੰਦਾ, ਨਾ ਚੱਜ ਨਾਲ ਰੋਟੀ ਖਾਂਦਾ, ਨਾ ਕਿਤੇ ਜਾਂਦਾ ਆਉਂਦਾ। ਤੈਨੂੰ ਪਤਾ ਉਹ ਲੋਨ ਜਾਂ ਲੈ ਰੱਖਿਆ ਸੀ, ਲਿਮਟ ਜੀ ਕਰਾ ਰੱਖੀ ਸੀ, ਉਹੀ ਨਹੀਂ ਲੋਟ ਆਉਂਦੀ। ਤੀਜੇ ਕੁ ਦਿਨ ਆ ਜਾਂਦੇ ਆ ਘਰੇ ਬੈਂਕ ਵਾਲੇ।
ਕੀ ਕਰੀਏ ਮਾਂ, ਸਾਰੇ ਪਾਸੇ ਦੁਖੀ ਹੋ ਗਏ।
ਚੱਲ ਕੋਈ ਨਾ ਪੁੱਤ, ਪਰਮਾਤਮਾ ਹੀ ਕਰੂਗਾ ਹੱਲ ਆਪਣਾ। ਚੱਲ ਠੀਕ ਹੈ, ਚੰਗਾ ਮੈਂ ਜਾਨੀ ਆ।
ਆਏ ਮੈਂ ਤੈਨੂੰ ਛੱਡਿਆ ਨਹੀਂ।
ਚੱਲ ਆ ਜਾ। ਬਸ ਹੁਣ ਮੈਂ ਬੋਲੀ ਨਾ ਪੁੱਤ ਬਣ ਕੇ।
ਕਰ ਲਈਆਂ ਚੁਗਲੀਆਂ ਉਹਦੀ ਮਾਂ ਦੇ ਨਾਲ? ਨਾ ਪਹਿਲਾਂ ਤਾਂ ਅੰਦਰ ਚੁਗਲੀਆਂ ਕਰੀ ਗਈ, ਹੁਣ ਗੇਟ 'ਚ ਕੀ ਬੋਲਦੀ ਸੀ ਮਾਂ ਨੂੰ?
ਮੈਂ ਤਾਂ ਕੁਛ ਨਹੀਂ ਕਿਹਾ ਜੀ ਉਹਨਾਂ ਨੂੰ।
ਕਿਹਾ ਨਹੀਂ ਕੁਛ ਹੈ? ਪੰਦਰਾਂ ਮਿੰਟ ਹੋ ਗਏ ਤੈਨੂੰ ਗੇਟ 'ਚ ਖੜੀ ਨੂੰ।
ਮੈਂ ਤਾਂ ਆਪਦੀ ਮਾਂ ਨਾਲ ਦੁੱਖ ਸੁੱਖ ਕਰਦੀ ਸੀ, ਹੁਣ ਉਹ ਵੀ ਨਹੀਂ ਕਰ ਸਕਦੀ।
ਉਹ ਕਿਹੜੇ ਦੁੱਖ ਸੁੱਖ ਕਰਿਆ ਤੂੰ? ਸਾਰੀ ਗੱਲ ਸੁਣ ਲਈ ਅਸੀਂ ਉੱਥੇ।
ਨਾ ਲੈ ਗਿਆ- ਲੈ ਗਿਆ ਚਾਹ ਤੇਰਾ, ਕਰ ਲਿਆ ਚੁਗਲੀਆਂ।
ਮੈਂ ਕੋਈ ਚੁਗਲੀ ਨਹੀਂ ਕੀਤੀ। ਮੈਂ
ਨਾ ਹੋਰ ਕਾਹਦੇ ਵਾਸਤੇ ਸੱਦਿਆ ਸੀ ਤੂੰ ਆਦੀ ਮਾਂ ਨੂੰ? ਨੀ
ਮੈਨੂੰ ਤਾਂ ਐ ਸੀ ਉਹ ਤੁਹਾਨੂੰ ਕੁਛ ਆ ਕੇ ਸਮਝਾ ਜਾਣਗੇ।
ਕੀ ਸਮਝਾ ਦੇਣਗੇ?
ਕੀ ਸਮਝਾ ਦੂਗੀ ਉਹ ਸਾਨੂੰ ਹੈ?
ਅਸੀਂ ਸਮਝੇ ਹੋਏ ਆ, ਸਾਨੂੰ ਸਾਰੀ ਸਮਝ ਹੈਗੀ।
ਬਾਹਲੀ ਸਮਝ ਆ ਤੇਰੀ ਮਾਂ ਨੂੰ ਜਾਂ ਤੈਨੂੰ ਬਾਹਲੀ ਸਮਝ ਆ? ਦੱਸ ਕੀ ਸਮਝਾ ਦੇਣਗੇ ਉਹ? ਕੀ ਸਮਝਾ ਦੇਣਗੇ ਹੈ?
ਮਾਰ ਕੇ ਲਾਵੇ
ਕੀ ਬੋਲਦੀ ਸੀ ਤੂੰ? ਹੈਂ? ਕੀ ਬੋਲ- ਕੀ ਦੱਸ।
ਫੇਰ ਪਤਾ ਲੱਗੂਗਾ ਇਹਨੂੰ। ਫੇਰ ਖੜ ਖੜ ਚਾਈ ਤੈਨੂੰ ਮੈਂ ਦੱਸ ਨਾ
ਮੰਮੀ, ਏਦਾਂ ਮੁੜ ਕੇ ਇਹੋ ਜਿਹੀ ਗਲਤੀ ਨਹੀਂ ਕਰਦੀ ਸੱਚੀ।
ਗਲਤੀ ਕੀ ਹੈ?
ਕਿਉਂ ਨਹੀਂ ਕਰਦੀ ਗਲਤੀ ਹੈ ਤੂੰ?
ਗਲਤੀ ਕਰਨ ਤੋਂ ਛੱਡ ਦੇ।
ਬਾਰ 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 ਆਹੀ ਕੁਛ ਕਰਦੀ ਤੈਨੂੰ ਤੈਨੂੰ ਕਿੰਨੇ ਵਾਰੀ ਸਮਝਾਇਆ ਤੈਨੂੰ ਹੈ?
ਸੱਚੀ, ਮੈਂ ਇਹੋ ਜਿਹੀ ਗਲਤੀ ਕਰਦੀ।
ਕਰਦੀ ਨਹੀਂ ਗਲਤੀ ਇਹ। ਬਹੁਤ ਮੌਕਾ ਨੂੰ ਘਰੋਂ ਬਾਹਰ
ਚੱਲ
ਮੰਮੀ ਸੱਚੀ, ਮੈਨੂੰ ਘਰੋਂ ਨਾ ਕੱਢੋ, ਮੈਂ ਕਿੱਧਰ
ਚੱਲ
ਜਾਣ ਦੇ, ਜਾਂ
ਜਾਊਂਗੀ?
ਤੋਹਫਾ ਨਹੀਂ ਰੱਖਣਾ ਤੂੰ
ਮਾਂ ਮਾਂ ਨਾਲ ਹੀ ਕਰ ਗੱਲਾਂ ਤੂੰ। ਚੱਲ ਚੁੱਪ ਕਰ ਜਾ, ਚੁੱਪ।
ਸੱਚੀ ਮੈਂ ਨਹੀਂ ਕਰਦੀ ਕੋਈ ਗਲਤੀ। ਮੰਮੀ ਸੱਚੀ, ਮੈਨੂੰ ਘਰੋਂ ਨਾ ਕੱਢੋ, ਮੈਂ ਕਿੱਧਰ ਜਾਊਂਗੀ?
ਦਫਾ ਹੋਣੀ।
ਮੰਮੀ,
ਹੁਣ ਬੜੀ ਨਾ ਨਾਲ ਲਾ ਲਈ। ਬਾਜਾ ਦੀ ਮਾਂ ਕੋਲੇ।
ਮੈਂ ਕਿੱਧਰ ਜਾਊਂਗੀ? ਜੇ ਮੈਂ ਹੁਣ ਉੱਥੇ ਪਿੰਡ ਗਈ ਤਾਂ ਮੇਰੇ ਬਾਪੂ ਤੇ ਕੀ ਬੀਤੂਗੀ? ਮੈਂ ਨਹੀਂ ਜਾ ਸਕਦੀ ਪਿੰਡ ਆਪਦੇ। ਮੇਰੇ ਤੋਂ ਗਲਤੀ ਹੋ ਗਈ, ਮੈਂ ਆਪਦੀ ਮਾਂ ਨੂੰ ਇੱਥੇ ਸੱਦ ਲਿਆ। ਮੈਂ ਆਪਦੇ ਪਿਓ ਤੇ ਬੋਝ ਨਹੀਂ ਬਣ ਸਕਦੀ। ਮੰਮੀ, ਗੇਟ ਖੋਲ ਦੋ, ਇਹੋ ਜਿਹੀ ਗਲਤੀ ਨਹੀਂ ਕਰਦੀ ਮੁੜ ਕੇ। ਮੰਮੀ, ਮੈਨੂੰ ਘਰੇ ਵਾੜ ਲਓ।
ਮਨਿੰਦਰ, ਕੁੜੇ ਮਨਿੰਦਰ,
ਹਾਂ ਮੰਮੀ।
ਕੀ ਸੋਚਣ ਲੱਗ ਗਈ ਤੂੰ?
ਕੁਛ ਨਹੀਂ ਮੰਮੀ, ਬਾਪੂ ਦੀ ਫਿਕਰ ਹੋਈ ਜਾਂਦੀ ਆ। ਦੇਖ ਲੈ, ਸਾਡੇ ਕਰਕੇ ਕਿੰਨਾ ਕੁਝ ਸੁਣਨਾ ਪੈਂਦਾ। ਕਿਸੇ ਨੇ ਐਵੇਂ ਨਹੀਂ ਕਿਹਾ ਵੀ ਧੀਆਂ ਦਾ ਲਿਖਿਆ ਚੰਗਾ ਹੋਵੇ। ਹੋਰ ਲੋਕ ਕਾਹਤੋਂ ਡਰਦੇ ਧੀਆਂ ਜੰਮਣ ਤੋਂ?
ਓਹੋ, ਕਿਉਂ ਪੁੱਤ ਤੂੰ ਐਵੇਂ ਟੈਨਸ਼ਨ ਲਈ ਜਾਂਦੀ ਆ? ਜਾਂ ਖੜੀ ਹੋ, ਤੇਰੇ ਪਿਓ ਨੂੰ ਰੋਟੀ ਫੜਾ ਕੇ ਆ। ਆ ਜਾ, ਉਹੀ ਨਾ ਤੂੰ ਮਾੜੀ ਮਾੜੀ ਗੱਲ ਦਾ ਫਿਕਰ ਕਰਿਆ ਕਰ।
ਕੋਈ ਗੱਲ ਨਹੀਂ। ਤੁਸੀਂ ਬਣਾਤੀ ਰੋਟੀ?
ਬਣਾਤੀ ਮੈਂ, ਆ ਜਾ।
ਚੱਲ ਤੂੰ ਪਾ, ਮੈਂ ਲੈ ਕੇ ਜਾਨੀ ਆ।
ਆ ਜਾ ਪੁੱਤ, ਛੇਤੀ ਆ ਜਾ।
ਕਰ ਲੋ ਭਲਾ ਲੋਕਾਂ ਦਾ, ਪਹਿਲਾਂ ਪੈਸੇ ਦੇ ਦਿਓ ਫਿਰ ਬੈਰ ਪਾ ਲਓ।
ਉਹ ਕੀ ਹੋ ਗਿਆ ਬੇਬੇ, ਕੱਲੀ ਬੋਲੀ ਜਾਂਦੀ ਨਾਲੇ ਲਿਆਈ ਪੈਸੇ?
ਆਹੋ ਲਿਆਈ, ਪਾ ਲਾ ਜੇਬ 'ਚ ਤੂੰ ਵੀ।
ਤੇ ਫਿਰ ਦਿੱਤੇ ਹੀ ਕਿਉਂ ਸੀ ਉਹਨਾਂ ਨੂੰ ਸੜੇ ਹਨਾਂ ਨੂੰ ਯਾਰ ਤੂੰ?
ਦਿੱਤੇ ਕਿਉਂ? ਉਹਦੇ ਤਾਂ ਕਿ ਵਿੱਚ ਵਿਚਾਲੇ ਵਿਆਹ ਪਿਆ ਸੀ ਹੈ।
ਹੂੰ
ਮੈਂ ਚੱਲ ਮੈਂ ਕਿਹਾ ਚੱਲ ਸਹਾਰਾ ਹੋ ਜਾਂਦਾ ਅਗਲੇ ਨੂੰ, ਕੀ ਉਧਰ ਉਧਰ ਹੀ ਇੱਥੇ ਵੀ ਪਏ ਆ ਤੇ ਉਹ ਵਰਤ ਲੈਣਗੇ ਤਾਂ ਕੀ ਹੈ।
ਹੂੰ
ਹੁਣ ਮੈਂ ਆਈ ਗਈ ਸੀ ਵੀ ਕਣਕ ਵੇਚ ਕੇ ਆਇਆ, ਵੀ ਦੋ ਛੱਲੜ ਲਾ ਦੂ, ਨਾਲੇ ਤਾਂ ਉਹਦਾ ਭਾਰ ਹੌਲਾ ਹੋ ਜਾਊਗਾ ਤੇ ਨਾਲੇ ਚੱਲ ਆਪਣੇ ਆਪਣੀ ਗਰਜ ਨਿਕਲ ਜੂ, ਹੁਣ ਆਪਾਂ ਨੂੰ ਲੋੜ ਸੀ।
ਹੂੰ
ਤੇ ਕਹਿੰਦੇ ਸਾਡੇ ਕੋਲ ਤਾਂ ਹੈ ਹੀ ਨਹੀਂ, ਕਹਿੰਦੇ ਹਜੇ ਠਹਿਰ ਕੇ ਦੇਵਾਂਗੇ, ਕਿ ਦੁੱਧ ਵੇਚ ਕੇ ਦੁੱਧ ਵਾਲੇ ਪੈਸੇ ਜੋੜ ਕੇ ਕਿ ਫੇਰ ਦੇਵਾਂਗੇ।
ਉਹ ਐਂ ਕਿੱਥੇ ਲੋਟ ਆਉਂਦਾ ਫਿਰ ਤਾਂ। ਹੂੰ ਉਹ ਤਾਂ ਫਿਰ ਕਹ ਕਾਇ ਸਾਲਾਂ ਤੇ ਗਈ ਗੱਲ ਇੱਥੇ।
ਮੈਂ ਆਖਿਆ ਕੁੜੀ ਤਾਂ ਤੁਹਾਡੀ ਬਾਹਰ 'ਚ ਵੀ ਬਹਿ ਗਈ ਆ ਕੇ, ਤੇ ਸੋਥੋਂ ਦੇਣਾ ਲੈਣਾ ਹਜੇ ਉਤਰਿਆ ਨੀਗਾ।
ਹੋਰ ਹੂੰ ਉਹ ਬਸ ਆਈ ਆ, ਕਈ ਘਰਾਂ ਇੱਕ ਦੱਬੀ ਬੈਠਿਆ ਪੈਸੇ, ਉਹ ਫਾਉ ਪੈਂਦਾ ਨਹੀਂ ਮੁੜ ਕੇ, ਬਾਕੀ ਸਰੀ ਜਾਂਦਾ ਗਾ। ਕਿਹੜਾ ਕੋਈ ਲਿਖ ਲਿਖਾ ਕਰਿਆ ਪਿੰਡ ਦੇ ਵਿੱਚ, ਊਂ ਹੀ ਦੇ ਦੇ ਤੂੰ ਵੀ ਚੱਕ ਕੇ।
ਵੀ ਮੈਂ ਵੀ ਬਸ ਉਦੋਂ ਐਵੇਂ ਵਿਆਹ 'ਚ ਆ ਗਈ ਇਹਨਾਂ ਦੇ 'ਚ, ਬਸ ਵੀ ਮੂਹਰੇ ਲੱਖਿਆ ਸੀ ਮੈਨੂੰ ਵੀ ਚੱਲ ਗਰਜ ਸਰ ਜੂ ਅਗਲੇ ਦੀ।
ਤੇਰੇ ਵਰਗੇ ਨੂੰ ਆਈਂ ਲੁੱਟਦੇ ਆ ਮੂਹਰੇ ਲਾ ਕੇ ਲੋਕ।
ਨਾ ਹੁਣ ਮੈਂ ਆਖਿਆ ਸੀ, ਮੈਂ ਕਿਹਾ ਲੈ ਮੈਂ ਛੋਟੀ ਦਾ ਸਾਕ ਕਰਾ ਦਿੰਨੀ ਆ।
ਹੂੰ ਹੁਣ ਫੇਰ ਉੱਥੇ ਹੀ ਡਿੱਗਦੀ ਸੀ ਜਾ ਕੇ ਤੂੰ।
ਕਾਨੂੰ ਵੀ ਉਹ ਤਾਂ ਮੁੰਡਾ ਵੱਡਾ ਸੀ ਉਮਰ ਦਾ। ਮੈਂ ਆਖਿਆ ਚੱਲ ਨਾਲੇ ਮੈਂ ਤਾਂ ਐਂ ਵੀ ਕਹਿਦਾ ਸੀ, ਮੈਂ ਕਿਹਾ ਚੱਲ ਜਿਹੜੇ ਸੋਥੋਂ ਪੈਸੇ ਲੈਣੇ ਆ ਨਾ ਦਿਓ, ਅਸੀਂ ਤਾਂ ਉਧਰ ਉਹੀ ਵਿਚੋਲ ਬਣਾ ਲੈ ਲਾਂਗੇ, ਤੇ ਵੀ ਚੱਲ ਮੁੰਡਾ ਥੋੜਾ ਜਿਹਾ ਵੱਡਾ ਉਮਰ ਦਾ, ਉਹੋ ਜਿਹਾ ਭਾਈ ਸੋਨੂੰ ਨਹੀਂ ਦੇਣਾ ਲੈਣਾ ਪਊਗਾ।
ਹੂੰ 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 ਹੂੰ
ਅੱਗੇ ਸੱਤ ਅੱਠ ਲੱਖ ਰੁਪਇਆ ਲਾ ਕੇ ਕੀ ਖੱਟਿਆ, ਕੁੜੀ ਤਾਂ ਘਰੇ ਬੈਠੀ ਆ ਤੁਹਾਡੇ ਹੈਂ।
ਹੂੰ ਉਹ ਬਸ ਗੱਲ ਹੀ ਆਏ ਆ, ਮੁੜ ਕੇ ਚੋਜ ਕਰਦੇ ਹੋਣਗੇ।
ਚੋਜ ਤਾਂ ਬਾਲੇ ਆ, ਚੋਜ ਤਾਂ ਕਹਿੰਦੇ ਕਿਉਂ ਆ ਗਿਆ ਕਿ ਅਸੀਂ ਆਏ ਸਿੱਟਣੀ ਆ ਕੁੜੀ ਫਲਾਨਾ ਤੇ ਧੌਂਕਾ ਦੇੜੀ ਵਾਲੀ ਕਰਕੇ ਮੇਰੇ ਮਗਰ ਪੈ ਗਏ।
ਹੂੰ ਤੇ ਪਹਿਲਾਂ ਲੋਕ ਕਰਦੀ ਸੀ ਅੱਠ ਅੱਠ ਦਸ ਦਸ ਸਾਲ ਵੱਡੀ ਉਮਰ ਦੇ ਨਾ, ਐਂ ਤਾਂ ਨਹੀਂ ਹੁੰਦਾ ਵੀ ਵੱਡੀ ਉਮਰ ਦਾ ਕੋਈ ਬਾਹਲੇ ਚ ਨੁਕਸ ਹੋਊਗਾ, ਤੇ ਉਹ ਤਾਂ ਸਿਆਣਾ ਹੁੰਦਾ ਸਮਾਂ ਬੰਦਾ।
ਹਾਂ ਜੇ ਹੁਣ ਦੋਨੇ ਜਵਾਕ ਇੱਕੋ ਜਿਹੇ ਨਾ, ਕੁੜੀ ਦੇ ਮੁੰਡਾ ਘੱਟ ਉਮਰ ਦੇ, ਤਾਂ ਹੀ ਤਾਂ ਫਿਰ ਗੱਲਾਂ ਸੰਭਾਲੀਆਂ ਨਹੀਂ ਜਾਂਦੀਆਂ, ਮੂਹਰੋਂ ਘਚੋਲੇ ਪੈ ਜਾਂਦੇ ਆ।
ਹੂੰ ਹੋਰ ਨਹੀਂ ਚੜਦੇ।
ਆ ਤੂੰ ਸਾਹਮਣੇ ਦੇਖ ਲੈ, ਮਨਿੰਦਰ ਆਈ ਨਹੀਂ ਬੈਠੀ ਹੈ।
ਉਹ ਬਾਕੀ ਉਹ ਵੀ ਹੈ ਨਹੀਂ ਲਾਇਕ ਦੀ, ਮੈਂ ਦੇਖਿਆ ਜਦੋਂ ਇੱਥੇ ਹੁੰਦੀ ਸੀ ਉਦੋਂ ਕਿਹੜਾ ਰੰਗ ਲਾ ਆਉਂਦੀ ਸੀ ਉਹ।
ਵੇ ਕੱਟਣ ਜੋਗਰੀ ਹੈ ਨਹੀਂ ਭਾਈ, ਐ ਨਹੀਂ ਸ਼ਰਮ ਆਉਂਦੀ ਵੀ ਮੇਰੇ ਪਿਓ ਨੇ ਚੱਕ ਚੱਕ ਕੇ ਲੋਕਾਂ ਤੋਂ ਪੈਸੇ ਲਾਏ ਆ ਤੇ ਮੈਂ ਆ ਕੇ ਬਾਹਰ ਚ ਬਹਿਨੀ ਆ। ਵੀ ਇੱਕ ਤਾਂ ਕੋਠੇ ਜਿੱਡੀ ਵਿਆਹੁਣ ਵਾਲੀ ਹੋਈ ਪਈ ਆ, ਜੇ ਮੈਨੂੰ ਤੋਰਿਆ ਮੈਂ ਫੇਰ ਆ ਕੇ ਇੱਥੇ ਬਹਿਨੀ ਆ।
ਹੂੰ ਹੈਂਕੜੀ ਵਾਲੀ ਆ, ਮੈਂ ਵਾਲੀ ਆ।
ਆਹੋ ਤੇ ਉਹ ਤੇਰੀ ਚਾਚੀ ਜੀ ਉਦੋਂ ਹੈਗੀ ਪਤੀਲਾ ਧਰੀ ਬੈਠੀਆਂ ਸਰਾਣੇ ਉਹਦੇ ਕਿੱਕਰ ਸਿਆਂ ਦੇ ਚਾਹ ਦਾ ਪੀ ਜਾਣ, ਤੇ ਐਂ ਕੇਰਾ ਤਾਂ ਐ ਮੂੰਹ ਹੋ ਗਏ ਬਸ ਹੈ ਨਹੀਂ ਸਾਹ ਸਾਹ ਤੇ ਇਹਨਾਂ ਤਾਂ।
ਹੂੰ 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 ਹੂੰ
ਜਦੋਂ ਮੈਂ ਕਹਿਤੀ ਹਾਂ ਗੱਲ, ਫਿਰ ਸਾਰਿਆਂ 'ਚ ਜ਼ੋਰ ਆ ਗਿਆ, ਫਿਰ ਸਾਰੇ ਲਾਗੇ ਬੋਲਣ।
ਹੂੰ ਸਿੰਘ ਮਿੱਟੀ ਚੱਕਦੀ ਹੂੰ ਸਿੰਘ ਮਿੱਟੀ।
ਉਹ ਮਨਿੰਦਰ ਜੀ ਕਹਿੰਦੀ ਕਿਉਂ ਲੈ ਅਸੀਂ ਐਂ ਕਰਦੇ ਫਿਰਦੇ ਆ। ਫਿਰ ਮੈਂ ਕਿਹਾ ਤੂੰ ਆਪਦੇ ਘਰੇ ਕੱਟ ਲੈਂਦੀ ਜੇ ਇਹੋ ਜਿਹੀ ਹੁੰਦੀ ਹੈ।
ਹਾਂ, ਐ ਮਾੜੀ ਮੋਟੀ ਤੰਗੀ ਤਾਂ ਆਉਂਦੀ ਹੁੰਦੀ ਹੈ ਕਿ। ਹੂੰ
ਹਾਂ ਤੇ ਤੂੰ ਆਪਦੇ ਮਾਪਿਓ ਕੰਨੀ ਵੀ ਦੇਖ, ਹੁਣ ਕਿੱਥੋਂ ਲਾ ਦੇਣਗੇ ਇਹ ਅੱਠ ਦਸ ਲੱਖ ਰੁਪਈਏ ਇਹਦੇ ਤੇ।
ਹੂੰ ਲੱਗਦਾ ਤਾਂ ਅੱਸੀ ਹਜ਼ਾਰ।
ਪਰ ਜਾਣਦੀਆਂ ਨਹੀਂ ਭਾਈ, ਜਾਣਦੀਆਂ ਨਹੀਂ, ਕਿੰਨੀ ਹੋਈ ਜਾਵੇ ਜਾਣਦੀਆਂ।
ਹੂੰ ਪਹਿਲਾਂ ਹੀ ਚਮਲਾਤੀਆਂ।
ਸਹੀ ਗੱਲ ਹੈ।
ਚੱਲ ਕੋਈ ਨਹੀਂ, ਹੁਣ ਤੂੰ ਦੇ ਦੇ ਰੁਪਈਏ ਫਿਰ ਮੈਨੂੰ, ਮੈਂ ਜਾਵਾਂ ਮਸ਼ੀਨ ਵਾਲਾ ਰੋਜ਼ ਪੱਟ ਪੱਟ ਖਾਂਦਾ।
ਮੇਰੀ ਗੱਲ ਸੁਣ, ਦੁੱਧ ਵਾਲਾ ਦੇ ਕੇ ਜਾਊ ਹੱਥ ਨੇ, ਉਹ ਤੂੰ ਲੈ ਜੀ। ਹੋਰ ਤਾਂ ਹੁਣ ਉਧਰੋਂ ਤਾਂ ਬਸ ਤੂੰ ਜਵਾਬ ਹੀ ਮੰਨ,
ਜਵਾਬ ਤਾਂ ਮੰਨੂਗੇ, ਉਦੋਂ ਮੈਂ ਤੈਨੂੰ ਰੋਕਿਆ ਤਾਂ ਸਹੀ, ਨਾ ਦੇ ਨਾ ਦੇ, ਵੈਸੇ ਤੂੰ ਉਦੋਂ ਹਟੀ ਨਹੀਂ, ਦੇਖ ਲਾ।
ਵੇ ਮੈਂ ਆਖਿਆ ਧੀ ਧਿਆਣੀ ਆ, ਚੱਲ ਪੁੰਨ ਹੁੰਦਾਗਾ, ਕੋਈ ਗਰਜ ਸਰ ਜਾਂਦੀ ਆ ਅਗਲੇ ਦੀ, ਪਰ ਅਗਲਾ ਗਰਜ ਕੱਢ ਕੇ ਦੇਖ ਲਾ ਉਲਟੇ ਗਲ ਪੈਂਦਾਗਾ।
ਕਰਤਾ ਪੁੰਨ ਫਿਰ। ਕਲਯੁੱਗ ਅੱਜ ਕੱਲ੍ਹ, ਕਿਸੇ ਤੇ ਜਿੰਨਾ ਤੂੰ ਉਹ ਭਲਾ ਕਰੇਗਾ ਉਨਾ ਹੀ ਅਗਲਾ ਤੇਰੇ ਪੈਰ ਖਿੱਚ ਦੂ ਅਗਲਾ।
ਹਾਂ ਸਹੀ ਗੱਲ ਹੈ। ਮੈਂ ਤਾਂ ਸਮਾਂ ਐ ਪਛਤਾਈ ਜਾਂਦੀ ਹਾਂ ਹੁਣ ਵੇਲੇ ਨੂੰ ਵੀ ਦੋ ਰੁਪਈਏ ਹੁੰਦੇ ਆਪਦੇ ਕੋਲ ਤਾਂ ਅੱਜ ਆਪਾਂ ਗਰਜ ਸਾਰ ਲੈਂਦੇ ਹੈ।
ਤੇ ਹੋਰ ਸਾਧਨ ਲੈ ਲੈਂਦੇ ਕੋਈ।
ਆ ਹੁਣ ਗਾਂ ਲੈਣ ਨੂੰ ਫਿਰਦੇ ਆ, ਉਹੀ ਚੱਜ ਦੀ ਮੈਂਸ ਲੈ ਆਉਂਦੇ ਕੋਈ ਚਾਰ ਰੁਪਈਏ ਹੋਰ ਵਿੱਚ ਪਾ ਕੇ।
ਚੱਲ ਬਸ ਕੋਈ ਨਹੀਂ, ਠੀਕ ਆ, ਮਾਰੀ ਜਾ ਮੱਥਾ ਹੁਣ।
ਹਾਂ ਕੋਈ ਨਾ, ਹੱਥ ਨੇ ਆਊਗਾ ਦੋਜੀ ਉਦੋਂ ਲੈ ਜੀ, ਤੂੰ ਤਾਂ ਦੇ ਆਈ, ਉਹਨੂੰ ਤਾਂ ਚੱਲ ਦੇਣੇ ਹੀ ਐ ਹੁਣ, ਉਹਨਾਂ ਵਰਗੇ ਤਾਂ ਨਹੀਂ ਆਪਾਂ ਹੋਣਾਗਾ।
ਚੱਲ ਚੰਗਾ, ਮੈਂ ਤਾਂ ਬਾਹਰ ਨੂੰ ਜਾਣਾ ਸੀ, ਹਵਾ ਨਹੀਂ ਆਉਂਦੀ, ਲਾਈਟ ਉੱਡੀ ਪਈ। ਚੱਲ ਬਸ ਠੀਕ ਆ ਮਾਂ, ਤਾਂ ਇੱਥੋਂ ਨਹੀਂ ਪੈਸੇ ਨਿਕਲਦੇ, ਹੁਣ ਮੈਂ ਕਢਾ ਕੇ ਦਿਖਾਊਂ ਤੈਨੂੰ। ਜਦੋਂ ਘਰੇ ਜਾ ਕੇ ਕੱਢਣਾ ਜਲੂਸ, ਇਹਦਾ ਪਾਣੀ ਪਾਣੀ ਹੋ ਜਾਣਗੇ, ਦੇਖ ਲਈ।
ਨਾ ਤੇਰੇ ਬਾਅਦ ਮੈਂ ਜਲੂਸ ਕੱਢ ਕੇ ਨਹੀਂ ਆਈ, ਮੈਂ ਬਥੇਰਾ ਜਲੂਸ ਕੱਢਿਆ, ਬਥੇਰੇ ਮਿਹਣੇ ਇੱਥੇ, ਤੇ ਦੋ ਚਾਰ ਜਣੀਆਂ ਨੂੰ ਗਲੀ 'ਚ ਵੀ ਦੱਸ ਕੇ ਆਈ ਆ ਵੀ ਪੈਸੇ ਦੱਬ ਲਏ ਸਾਡੇ ਇਹਨਾਂ ਨੇ।
ਉਹ ਤੇਰੇ ਮਿਹਣੇ ਦਿੱਤਿਆਂ ਦਾ ਹੋਰ ਨੁਕਸਾ, ਮੇਰੇ ਦਿੱਤਿਆਂ ਦਾ ਹੋਰ ਆ। ਮੈਂ ਚਾਰ ਸਾਂਝੇ ਬੰਦੇ ਲੈ ਕੇ ਜਾਊਂ ਇੱਥੋਂ, ਬੇਇੱਜ਼ਤੀ ਕਰੀ ਜਦੋਂ ਚਾਰ ਬੰਦੇ ਆਏ ਖੜਾ ਕੇ ਤੁਹਾਡਾ ਬੁੜੀਆਂ ਦਾ ਕੀ ਹੈਗਾ ਮਿਹਣੇ ਦੇ ਤੇ ਲੈ ਐਂ ਪੈਸੇ ਨਿਕਲਣਗੇ ਮੇਰੇ ਨਾਲ।
ਆਹੋ ਲੈ ਜੀ, ਚੱਲ ਚੱਲ ਕੋਈ ਨਹੀਂ, ਤੂੰ ਕਢਾ ਲਾ ਆਪਦੇ ਹਿਸਾਬ ਨਾਲ।
ਚੱਲ ਕੋਈ ਨਹੀਂ, ਮੈਂ ਕਰਦਾ ਆਪਦੇ ਹਿਸਾਬ ਨਾਲ ਗੱਲ।
ਹਾਂ ਮੈਂ ਤਾਂ ਅੱਧਾ ਹੀ ਦੇ ਦੀ, ਚੱਲ ਨਾ ਸਾਰੇ ਦੇ।
ਨੱਬ ਕੁੱਟਿਆ ਨਾ ਜਦੋਂ ਉਹਦਾ ਕਿੱਕਰ ਸਿੰਘ ਜਦੋਂ ਤੂੰ ਦੇਖੀ ਜਾਈਂ ਤਾਂ ਆਪ ਦੇਊ ਪੈਸੇ ਲੈ ਕੇ।
ਹਾਂ ਆਹ ਨੱਪ ਕੁੱਟਿਆ ਉਹਦਾ, ਵੀਹਾਂ ਨੇ ਨੱਪ ਕੁੱਟਿਆ ਉਹਦਾ, ਕਿਹੜਾ ਗੌਰਦੇ ਆ ਗੱਲ ਨੂੰ, ਉਹੋ ਜਿਹੀ ਤੀਵੀਂ ਆ, ਐਂ ਬੋਲਦੀ ਆ ਪਾੜ ਪਾੜ।
ਪਤਾ ਨਹੀਂ ਕਿੱਥੇ ਰਹਿ ਗਈ, ਕਦੋਂ ਦਾ ਫੋਨ ਕੀਤਾ ਵੀ ਆ ਜਾ।
ਕੀ ਇਕੱਲੇ ਚ ਬੋਲੀ ਜਾਂਦੇ ਹੋ?
ਤੈਨੂੰ ਡਿੱਕੀ ਆ ਨਾ, ਕਿੰਨੀ ਗਰਮੀ ਆ ਇੱਥੇ ਬੈਠੇ ਨੂੰ ਪਤਾ ਕਿੰਨਾ ਚਿਰ ਹੋ ਗਿਆ।
ਤੇ ਫੇਰ ਕੀ ਹੋ ਗਿਆ ਜੇ ਵੇਟ ਕਰ ਲਈ ਤਾਂ ਪੰਜ ਮਿੰਟ?
ਪੰਜ ਮਿੰਟ ਦੀ ਗੱਲ ਨਹੀਂ, ਜਦੋਂ ਮੈਂ ਤੈਨੂੰ ਮੌਕੇ ਤੇ ਦੱਸਿਆ ਸੀ ਵੀ ਇੰਨੇ ਵਜੇ ਮੈਂ ਸਹੀ ਆ ਜਾਊਂਗਾ, ਤਾਂ ਉਸ ਟਾਈਮ ਤੇ ਤੁਰ ਪੈਂਦੀ ਘਰੋਂ ਤੂੰ।
ਬਸ ਮੈਂ ਘਰੋਂ ਹੀ ਲੇਟ ਹੋ ਗਈ, ਉਹ ਉਲਝਾ ਰੱਖਿਆ ਮੰਮੀ ਨੇ ਘਰੀ ਬਸ।
ਉਲਝਾ ਰੱਖਿਆ, ਜਿੰਨਾ ਉਲਝਾ ਸਾਡੇ ਘਰੇ ਪਿਆ ਨਾ ਉਹਨਾਂ ਤਾਂ ਕਿਸੇ ਦੇ ਘਰੇ ਪਿਆ ਹੀ ਨਹੀਂ।
ਕੀ ਹੋ ਗਿਆ?
ਹੋਣਾ ਕੀ ਹੈ ਹਜੇ ਤੈਨੂੰ ਪਤਾ ਨਹੀਂ ਗਾ, ਤੇਰੇ ਕਹਿਣ ਤੇ ਤਾਂ ਮਨਿੰਦਰ ਨੂੰ ਘਰੋਂ ਕੱਢਤਾ
ਹਾਂ ਫਿਰ ਮੈਨੂੰ ਪਤਾ ਹੀ ਆ, ਕਰਤਾ ਤਾਂ ਕੀ ਗੱਲ ਆ ਫਿਰ।
ਤੇ ਉਲਝਾਈ ਪਿਆ ਵਿਆ, ਉਧਰੋਂ ਪਤਾ ਕਿੰਨੇ ਫੋਨ ਆਉਂਦੇ ਆ। ਹੁਣ ਮੈਂ ਤੈਨੂੰ ਐਂ ਪੁੱਛਦਾ ਵੀ ਤੂੰ ਦੱਸ ਘਰੇ ਗੱਲ ਕਰ ਲਈ ਆਪਦੇ ਕਿ ਨਹੀਂ ਕਰੀ ਆਪਣੇ ਵਿਆਹ ਦੀ?
ਹੂੰ ਮੈਂ ਹਜੇ ਘਰੇ ਗੱਲ ਨਹੀਂ ਕਰਦੀ ਜਿੰਨਾ ਚਿਰ ਤੁਸੀਂ ਉਹਨਾਂ ਨਾਲ ਤਲਾਕ ਨਹੀਂ ਲੈਂਦੇ।
ਯਾਰ ਤਲਾਕ ਐਂ ਹੋ ਜਾਊਗਾ? ਤੂੰ ਮੈਨੂੰ ਕੀ ਕਿਹਾ ਸੀਗਾ, ਇੱਕ ਵਾਰੀ ਮਨਿੰਦਰ ਨੂੰ ਘਰੋਂ ਕੱਢ ਦੇ, ਮੈਂ ਆਪੇ ਗੱਲ ਕਰ ਲੂੰਗੀ। ਹੁਣ ਤੂੰ ਗੱਲ ਕਰ, ਹੁਣ ਤੂੰ ਗੱਲ ਤੇ ਨਹੀਂ ਆਉਂਦੀ।
ਤੇ ਲੈ ਮੈਂ ਹੁਣ ਬਿਨਾਂ ਤਲਾਕ ਤੋਂ ਘਰੇ ਗੱਲ ਕਿਵੇਂ ਕਰ ਲਾਂ?
ਕਿਉਂ, ਤੂੰ ਮੈਨੂੰ ਪਿਆਰ ਨਹੀਂ ਕਰਦੀ?
ਪਿਆਰ ਮੈਂ ਕਰਦੀ ਆ, ਤਾਂ ਹੀ ਤਾਂ ਤੁਹਾਡੇ ਤੋਂ ਇੰਨਾ ਕੁਝ ਕਰਵਾਇਆ।
ਫਿਰ ਮੈਂ ਤੈਨੂੰ ਤਾਂ ਹੀ ਤਾਂ ਤੈਨੂੰ ਕਹੀ ਜਾਂਦਾ ਵੀ ਮਨਿੰਦਰ ਨੂੰ ਹੁਣ ਘਰੋਂ ਕੱਢਤਾ, ਉਹਦੀ ਇਸ ਘਰ ਵਿੱਚ ਕੋਈ ਥਾਂ ਨਹੀਂ ਸਾਡੇ ਘਰ ਤੇ। ਮੇਰੀ ਗੱਲ ਸੁਣ ਲੈ, ਨਾ ਉਹ ਆਵੇ, ਜਿਹੜੇ ਹਿਸਾਬ ਨਾਲ ਉਹਨਾਂ ਅਸੀਂ ਮਤਲਬ ਕਿ ਦੁਰਵਿਵਹਾਰ ਕੀਤਾ ਨਾ, ਹੁਣ ਨਹੀਂ ਆ ਸਕਦੀ ਆਪਣੇ ਘਰੇ ਉਹ, ਉਹਦੇ ਮਾਂ ਪਿਓ ਨੂੰ ਵੀ ਪਤਾ ਲੱਗ ਗਿਆ।
ਯਾਰ ਮੈਂ ਐਂ ਕਿਵੇਂ ਘਰੇ ਗੱਲ ਕਰ ਲਾਂ? ਤਲਾਕ ਹੋਇਆ ਨਹੀਂ, ਅਗਲੀ ਜਦੋਂ ਮੈਂ ਤੇਰੇ ਨਾਲ ਵਿਆਹ ਕਰਾ ਲਿਆ, ਅਗਲੀ ਆ ਕੇ ਖੜ ਗਈ ਫੇਰ।
ਐਂ ਕਿਵੇਂ ਆ ਕੇ ਖੜ ਗਈ? ਦੋ ਮਹੀਨੇ ਹੋ ਗਏ ਘਰੋਂ ਕੱਢੀ ਨੂੰ, ਹਜੇ ਤੱਕ ਤਾਂ ਆ ਕੇ ਖੜੀ ਨਹੀਂ ਗਈ ਉਹ।
ਜਿੰਨਾ ਚਿਰ ਤਲਾਕ ਨਹੀਂ ਲੈਂਦਾ ਉਹਨਾਂ ਚਿਰ ਮੈਂ ਵਿਆਹ ਨਹੀਂ ਕਰਵਾਉਂਦੀ ਤੇ ਨਾ ਹੀ ਘਰੇ ਗੱਲ ਕਰਾਂ।
ਤਲਾਕ ਐਂ ਨਹੀਂ ਹੁੰਦਾ, ਗੱਲ ਕਿਉਂ ਨਹੀਂ ਮੰਨਦੀ ਤੂੰ?
ਹੋਰ ਕਿਵੇਂ ਹੋਊਗਾ?
ਕਿ ਤਲਾਕ ਉਹ ਚਾਹੁੰਦੀ ਹੋਊਗੀ ਮੂਹਰੋਂ ਫੇਰ ਹੀ ਹੋਊਗਾ ਤਲਾਕ, ਮੇਰੇ ਇਕੱਲੇ ਦੇ ਚਾਹੁਣ ਨਾਲ ਤਲਾਕ ਥੋੜ੍ਹੇ ਹੋ ਜਾਊਗਾ।
ਅੱਛਾ ਤੇਰੇ ਚਾਹੁਣ ਨਾਲ ਹੁੰਦਾ ਨਹੀਂ ਹੈ,
ਪਰ ਮੈਂ ਤਾਂ ਸਾਈਨ ਲਿਖ ਕੇ ਭੇਜ ਦੂੰਗਾ, ਜੇ ਮੂਹਰੋਂ ਪ੍ਰਾਹੁਣੇ ਨੇ ਸਾਈਨ ਨਾ ਕਰਿਆ ਫਿਰ ਦੱਸ ਕੀ ਕਰਾਂਗੇ?
ਤੇ ਫਿਰ ਮੈਂ ਕਿਵੇਂ ਕਰਾ ਲੂੰਗੀ ਵਿਆਹ ਤੇਰੇ ਨਾਲ? ਤੂੰ ਐਂ ਵੀ ਦੱਸ,
ਵਿਆਹ ਤਾਂ ਹੋ ਹੀ ਜਾਊ, ਵਿਆਹ ਤਾਂ ਹੋ ਹੀ ਜਾਊਗਾ ਨਾ, ਵਿਆਹ ਤਾਂ ਆਪਣੀ ਰਜਾਮੰਦੀ ਨਾਲ ਹੋਣਾਗਾ, ਆਪਾਂ ਚੁੰਨੀ ਚੜਾਵਾ ਕਰ ਲਾਂਗੇ।
ਬਿਨਾਂ ਤਲਾਕ ਤੋਂ ਕਿਵੇਂ ਹੋਊਗਾ?
ਉਹ ਚੁੰਨੀ ਚੜਾਵਾ ਕਰ ਲਾਂਗੇ, ਨਾ ਰੌਲਾ ਪਾਵਾਂਗੇ, ਨਾ ਕਿਤੇ ਇਕੱਠ ਕਰਾਂਗੇ।
ਜੇ ਕੱਲ ਨੂੰ ਮੇਰੇ ਘਰਦਿਆਂ ਨੇ ਪਤਾ ਕਰ ਲਿਆ ਫੇਰ?
ਮੈਨੂੰ ਨਹੀਂ ਪਤਾ ਯਾਰ, ਉਦੋਂ ਤੇਰੀਆਂ ਗੱਲਾਂ ਹੋਰ ਸੀ, ਹੁਣ ਤੂੰ ਗੱਲਾਂ ਹੋਰ ਕਰੀ ਜਾਂਦੀ ਆ।
ਆਹੋ, ਮੇਰੀਆਂ ਗੱਲਾਂ ਹੋਰ ਸੀ, ਗੱਲਾਂ ਤਾਂ ਤੇਰੀਆਂ ਹੋਰ ਐ।
ਉਹ ਕਹ ਮੈਂ ਦੱਸ ਕੀ ਗੱਲ ਕਰਤੀ ਤੇਰੇ ਪਿੱਛੇ? ਇੱਕ ਤਾਂ ਮੈਂ ਆਪਦੀ ਘਰ ਵਾਲੀ ਨੂੰ ਘਰੋਂ ਕੱਢਤਾ ਹੈ, ਹੁਣ ਤੂੰ ਮੇਰੇ ਨਾਲ ਸਟੈਂਡ ਨਹੀਂ ਕਰਦੀ।
ਹਾਂ, ਜੇ ਘਰੋਂ ਕੱਢਤਾ ਤਲਾਕ ਤਾਂ ਨਹੀਂ ਲਈ ਜਾਂਦਾ।
ਤਲਾਕ ਹੀ ਲਊਂਗਾ ਹੁਣ, ਇਹ ਤੋਂ ਬਾਅਦ 'ਚ ਹੋਰ ਕੀ ਕਰਨਾਗਾ? ਜਦੋਂ ਮੇਰੀ ਗੱਲ ਸੁਣ, ਉਹਨਾਂ ਨੂੰ ਐਂ ਪਤਾ ਲੱਗ ਗਿਆ ਵੀ ਇਹਨੇ ਦੂਜਾ ਵਿਆਹ ਕਰਾ ਲਿਆ, ਕਿਸੇ ਹੋਰ ਨਾਲ ਵਿਆਹ ਕਰਾ ਲਿਆ, ਉਦੋਂ ਬਾਅਦ ਤਾਂ ਤਲਾਕ ਆਪੇ ਹੀ ਦੇਣਗੇ ਉਹ।
ਯਾਰ ਐਂ ਕਿਵੇਂ ਵਿਆਹ ਹੋ ਜਾਊਗਾ? ਤੂੰ ਸਮਝਦਾ ਕਿਉਂ ਨਹੀਂ ਗੱਲ ਨੂੰ? ਅੱਛਾ, ਪਹਿਲਾਂ ਵਾਲੀ ਤਾਂ ਤਲਾਕ ਨਹੀਂ ਲਿਆ, ਦੂਜਾ ਵਿਆਹ ਕਰਾਉਣ ਨੂੰ ਤਿਆਰ ਹੋ ਗਿਆ।
ਉਹ ਯਾਰ ਇਹ ਤਾਂ ਮੈਨੂੰ ਵੀ ਪਤਾ ਨਹੀਂ ਹੁੰਦਾ ਐਵੇਂ ਵਿਆਹ, ਪਰ ਮੈਂ ਤੈਨੂੰ ਐਂ ਕਹਿੰਦਾ ਵੀ ਤੂੰ ਦੱਸ ਹੁਣ ਚਾਹੁੰਦੀ ਕੀ ਆ, ਤੂੰ ਮੇਰੇ ਨਾਲ ਵਿਆਹ ਕਰਾਉਣ ਨੂੰ ਤਿਆਰ ਆ ਕਿ ਨਹੀਂ?
ਮੈਂ ਤਿਆਰ ਆ, ਜਿੰਨਾ ਚਿਰ ਤਲਾਕ ਨਹੀਂ ਹੁੰਦਾ ਉਹਨਾਂ ਚਿਰ ਵਿਆਹ ਨਹੀਂ ਹੁੰਦਾ ਆਪਣਾ, ਗੱਲ ਇਹ ਆ।
ਕੋਈ ਨਾ ਕੋਈ ਨਾ ਯਾਰ, ਮੈਂ ਕਰਦਾ ਤਲਾਕ ਦੀ ਗੱਲ ਘਰੇ, ਮੈਂ ਮਾਤਾ ਨੂੰ ਕਹਿਣਾਗਾ, ਆਪੇ ਭੇਜਾਂਗੇ ਸਮਨ ਉਹਨਾਂ ਦੇ ਘਰੇ, ਹੋਰ ਤਾਂ ਕੀ ਆ।
ਹਾਂ ਗੱਲ ਕਰ, ਜੇ ਉਹਨੂੰ ਪਤਾ ਲੱਗ ਗਿਆ ਨਾ ਤੇਰੇ ਤੇ ਕੇਸ ਲਾ ਦੂਗੀ, ਵਿਆਹ ਕਰਵਾ ਲਿਆ ਵੀ।
ਉਹ ਨਹੀਂ ਕਰਾਉਂਦਾ ਐ ਹੁਣ ਪਾਗਲ ਤਾਂ ਨਹੀਂ ਗਾ ਮੈਂ ਮੈਂ ਤੇਰੀ ਹਾਮੀ ਪੁੱਛਣ ਆਇਆ ਵੀ ਹੁਣ ਤੂੰ ਤਿਆਰ ਆ ਮੇਰੇ ਨਾਲ ਵਿਆਹ ਕਰਾਉਣ ਨੂੰ, ਵੀ ਮੈਂ ਮਨਿੰਦਰ ਨੂੰ ਤੇਰੇ ਪਿੱਛੇ ਘਰੋਂ ਕੱਢਿਆਗਾ, ਸਿੱਧੀ ਜੀ ਗੱਲ ਹੈ।
ਮੈਂ ਤਿਆਰ ਆ ਵਿਆਹ ਕਰਾਉਣ ਨੂੰ।
ਬਸ ਤੂੰ ਆਪਦੇ ਮਾਪਿਆਂ ਨਾਲ ਗੱਲ ਕਰ, ਫੋਨ ਕਰਕੇ ਦੱਸ ਦੇ, ਐਂ ਤਾਂ ਦੱਸ ਹੀ ਸਕਦੀ ਨਾ, ਸਿੱਧੀ ਵਿਆਹ ਦੀ ਗੱਲ ਨਾ ਕਰੀ, ਆਪਦੇ ਮਾਪਿਆਂ ਨੂੰ ਇੰਨਾ ਤਾਂ ਦੱਸ ਹੀ ਸਕਦੀ ਆ ਵੀ ਮੈਂ ਕਿਸੇ ਮੁੰਡੇ ਨੂੰ ਪਸੰਦ ਕਰਦੀ ਆ, ਵੀ ਉਹਨਾਂ ਦਾ ਇੱਕ ਵਾਰੀ ਮੂੰਹ ਤੋਂ ਸੁੰਘਲਾ ਕਹਿੰਦੇ ਕੀ ਆ ਉਹ।
ਹੂੰ ਚੱਲ ਠੀਕ ਹੈ।
ਮੈਂ ਤਾਂ ਤੇਰੇ ਪਿੱਛੇ ਐਡਾ ਵੱਡਾ ਸਟੈਪ ਚੱਕੀ ਖੜਾ, ਤੂੰ ਘਰੇ ਗੱਲ ਵੀ ਨਹੀਂ ਤੋਰ ਕੇ ਰਾਜੀ ਹਜੇ ਯਾਰ। ਮੰਨ ਲਾ ਮੈਂ ਉਧਰੋਂ ਤਲਾਕ ਲੈ ਲਿਆ, ਮੈਂ ਤਾਂ ਫਿਰ ਇਧਰੋਂ ਵੀ ਜਾਊਂਗਾ, ਇਧਰੋਂ ਤੇਰੇ ਘਰਦਿਆਂ ਨੇ ਨਾ ਕਰਤੀ, ਫਿਰ ਤਾਂ ਹੀ ਤਾਂ ਤੈਨੂੰ ਮੈਂ ਕਹੀ ਜਾਂਦਾ ਵੀ ਇੱਕ ਵਾਰੀ ਗੱਲ ਤੋਰ ਤਾਂ ਲੈ, ਕਹਿੰਦੇ ਕੀ ਆਗੇ ਉਹ,
ਐਵੇਂ ਕਿਵੇਂ ਕਰਤੀ ਘਰ ਦੇ ਨਾਲ? ਚੱਲ ਕੋਈ ਨਾ, ਅੱਜ ਮੈਂ ਗੱਲ ਕਰੂੰਗੀ ਘਰ ਦੇ ਨਾਲ, ਫਿਰ ਮੈਂ ਤੁਹਾਨੂੰ ਦੱਸੂੰਗੀ ਵੀ ਕੀ ਕਹਿੰਦੇ ਕੀ ਨਹੀਂ।
ਕੀ ਕਹਿੰਦੇ ਆ ਕੀ ਨਹੀਂ। ਚਾਰ ਦਿਨ ਹੋ ਗਏ ਤੂੰ ਨਹੀਂ ਫੋਨ ਲਾਇਆ, ਪਤਾ ਨਹੀਂ ਕਿੱਧਰ ਲੰਘ ਗਈ ਸੀ।
ਮੈਂ ਕਿੱਧਰ ਲੰਘਣਾ ਹੈ?
ਫਿਰ ਫੋਨ ਤਾਂ ਲਾ ਸਕਦੀ ਸੀ ਨਾ।
ਤੇ ਤੁਸੀਂ ਕਰ ਲੈਂਦੇ।
ਕਰੀ ਤਾਂ ਗਿਆ ਯਾਰ, ਨਾਟ ਰੀਚੇਬਲ ਨਾਟ ਰੀਚੇਬਲ ਆਈ ਗਿਆ।
ਉਹ ਅੱਛਾ, ਫੋਨ ਖਰਾਬ ਹੋ ਗਿਆ ਸੀ ਮੇਰਾ, ਪਤਾ ਨਹੀਂ ਕੀ ਪ੍ਰੋਬਲਮ ਹੋ ਗਈ ਸੀ ਇਹਦੇ ਵਿੱਚ।
ਕਮਾਲ ਆ ਯਾਰ, ਤੇ ਆਪਦੇ ਭਰਾ ਨੂੰ ਕਹਿ ਨਾਲ ਦੀ ਨਾਲ ਲੋਡ ਕਰਾ ਕੇ ਲਿਆ ਦਿੰਦਾ ਉਹ
ਓੜੇ ਹੁਣ ਮੈਂ ਉਹਨਾਂ ਨੂੰ ਕਿੱਥੋਂ ਕਹੀ ਜਾਵਾਂ ਬਾਰ-ਬਾਰ।
ਨਾ। ਜਦੋਂ ਆਪਣੀ ਗੱਲ ਹੋਈ ਹੋਈ ਸੀ ਉਹਦਾ ਤੂੰ ਆਪਦੀ ਮਾਂ ਵਾਲਾ ਫੋਨ ਚੱਕ ਕੇ ਨਾਲ ਦੀ ਨਾਲ ਫੋਨ ਲਾ ਲੈਂਦੀ ਆਸੇ-ਪਾਸੇ ਹੋ ਕੇ, ਤਾਂ ਐਡੀ ਵੱਡੀ ਗੱਲ ਮੈਨੂੰ ਦੱਸ ਨਹੀਂ ਸਕੀ। ਮੇਰੇ ਪਤਾ ਕੀ ਦਿਲ ਤੇ ਚੜ੍ਹਦੀ ਸੀ ਕੀ ਉਤਰਦੀ ਸੀਗੀ, ਮੈਂ ਕਿਹਾ ਪਤਾ ਨਹੀਂ ਕਿਉਂ ਨਹੀਂ ਫੋਨ ਕਰਦੀ।
ਤੇ ਫੇਰ ਕੀ ਹੋ ਗਿਆ ਜੇ ਗੱਲ ਨਹੀਂ ਹੋਈ ਤਾਂ ਇਹਦਾ ਮਤਲਬ ਆਪਣੀ ਗੱਲ ਨਹੀਂ ਹੋਣੀ ਸੀ, ਫਿਰ ਬੰਦ ਹੋ ਗਈ ਗੱਲ।
ਚੱਲ ਠੀਕ ਆ ਯਾਰ, ਚੰਗਾ, ਤੂੰ ਨਹੀਂ ਮੈਨੂੰ ਗੱਲਾਂ 'ਚ ਜਿੱਤਣ ਦਿੰਦੀ।
ਆਹੋ, ਮੈਂ ਨਹੀਂ ਜਿੱਤਣ ਦਿੰਦੀ।
ਹੁਣ ਦੱਸ ਹੁਣ ਕੀ ਕਹਿ ਕੇ ਆਈ ਆ ਘਰੇ?
ਘਰ ਤਾਂ ਮੈਂ ਕਿਹਾ ਕਿ ਵੀ ਫਰੈਂਡ ਕੋਲ ਜਾ ਕੇ ਆਉਣੀ ਆ।
ਚੱਲੀਏ ਫਿਰ ਕੁਝ ਖਾ ਪੀ ਕੇ ਆਈਏ।
ਚਲੋ ਆ ਜਾਓ।
ਲਾ ਜਾ ਯਾਰ, ਦਿਮਾਗ ਜਿਹਾ ਖਰਾਬ ਹੋਇਆ ਪਿਆ, ਪਤਾ ਨਹੀਂ ਕੀ ਜ਼ਿੰਦਗੀ ਦਾ ਬਣੂ ਕੀ ਨਾ।
ਚਲ ਐਂ ਜੇ ਨਾ ਮੂੰਹ ਕਰਿਆ ਕਰੋ।
ਮਨਿੰਦਰ
ਹਾਂ ਮੰਮੀ।
ਪੁੱਤ, ਤੇਰੇ ਪਿਓ ਨੂੰ ਰੋਟੀ ਫੜਾਇਆ।
ਹਾਂ, ਰੋਟੀ ਤਾਂ ਮੈਂ ਫੜਾ ਆਉਣੀ ਆ।
ਹਾਂ, ਉਹ ਤਾਂ ਸਵੇਰ ਦਾ ਉਹ ਮਸਾਂ ਇੱਕ ਘੁੱਟ ਚਾਹ ਦੀ ਪੀਤੀ ਸੀ, ਉਹਨੇ ਆ ਕੇ ਇੱਥੇ ਜੱਬ ਜਾਣਾ ਖੜਾ ਕਰਤਾ।
ਤੇ ਹੋਰ ਵਿਚਾਰਾ ਬਾਪੂ ਭੁੱਖਾ ਤੇ ਆਈ ਫਿਰਦਾ ਰਹਿੰਦਾ ਸਾਰਾ ਦਿਨ ਹੈ, ਇੰਨੀ ਟੈਨਸ਼ਨ ਆ ਉਹਨੂੰ, ਮੈਨੂੰ ਤਾਂ ਬਾਹਲੀ ਫਿਕਰ ਹੁੰਦੀ ਹੈ ਬੇਬੇ ਬਾਪੂ ਦੀ।
ਪੁੱਤ ਕਰੇ ਵੀ ਕੀ ਫਿਰ ਉਹ ਉਹ ਤਾਂ ਟੈਨਸ਼ਨਾਂ 'ਚ ਹੀ ਭਰਿਆ ਪਿਆ। ਕੁੜੇ ਪਰਮਾ, ਗੰਡਾ ਲਿਆ ਇੱਥੋਂ ਜਾ ਕੇ।
ਦੇਖੀਏ ਜ਼ਿਮੀਂਦਾਰ ਦਾ ਤਾਂ ਕੋਈ ਹਾਲ ਵੀ ਨਹੀਂ ਹੈ, ਨਾ ਕੋਈ ਕੰਮ ਨਾ ਦਿਹਾੜੀ ਕਰ ਸਕਦਾ ਹੈ, ਖੇਤੀ 'ਚ ਕੁਝ ਬਚਦਾ ਨਹੀਂ ਹੈਗਾ।
ਪੁੱਤ ਕਰੀਏ ਵੀ ਕੀ ਫਿਰ, ਕਰੇ ਵੀ ਜਾਵੇ ਵੀ ਕਿੱਧਰ ਫਿਰ, ਦਿਹਾੜੀ ਕਰਨ ਜੋਗਾ ਵੀ ਨਹੀਂ। ਤੈਨੂੰ ਪਤਾ ਲੋਕ ਤਾਂ ਕਿਸੇ ਪਾਸੇ ਮਾਨ ਨਹੀਂ, ਜੇ ਦਿਹਾੜੀ ਕਰੂ ਫਿਰ ਕਦੂ ਆਹ ਦੇਖ ਲੈ ਵੱਡਾ ਜੱਟ ਆਹ ਫਿਰਦਾ ਲੋਕਾਂ ਦੇ ਦਿਹਾੜੀਆਂ ਕਰਦਾ।
ਉਹੀ ਗੱਲ, ਵਿਚਾਲੇ ਪੀਸੀ ਜਾਂਦੇ ਆਪਾਂ ਤਾਂ।
ਤਾਂ ਹੀ ਤਾਂ ਕਹਿੰਦੇ ਹੁੰਦੇ ਆ ਕਿ ਦਾਤੀ ਦੇ ਤਾਂ ਇੱਕ ਪਾਸੇ ਦੰਦੇ ਹੁੰਦੇ ਆ, ਲੋਕਾਂ ਦੇ ਦੋ ਪਾਸੇ ਦੰਦੇ ਆ।
ਆਪਾਂ ਨੂੰ ਤਾਂ ਕੋਈ ਸਹੂਲਤਾਂ ਵੀ ਨਹੀਂ ਮਿਲਦੀਆਂ ਹੈ।
ਹਾਂ ਹਾਂ ਪੁੱਤ, ਛਿੱਲ ਕੇ ਦੇ ਦੇ। ਪੁੱਤ ਕਿਹੜੀਆਂ ਸਹੂਲਤਾਂ। ਚੱਲ ਆਏ ਆ ਪੁੱਤ, ਤੁਸੀਂ ਵੀ ਬਾਹਲਾ ਤੰਗ, ਮੈਂ ਪਰਮ ਨੂੰ ਸਮਝਾਉਂਦੇ ਆ, ਤੁਸੀਂ ਬਾਹਲਾ ਤੰਗ ਨਾ ਕਹਿ ਕਰ ਤੇਰੇ ਪਿਓ ਨੂੰ, ਕਦੇ ਕੁਛ ਕਹਿ ਦਿੰਦੀ, ਉਹਦਾ ਕਿਹੜਾ ਜੀ ਨਹੀਂ ਕਰਦਾ ਵੀ ਮੇਰੀਆਂ ਧੀਆਂ ਦੇ ਸ਼ੌਂਕ ਪੂਰੇ ਕਰਾਂ ਮੈਂ। ਹਾਂ,
ਬਥੇਰੇ ਕੀਤੇ ਮਾਂ, ਕਦੇ ਕੋਈ ਰਹਿਣ ਹੀ ਨਹੀਂ ਦਿੱਤਾ। ਕਿੰਨੀ ਮਰਜ਼ੀ ਤੰਗੀ ਹੁੰਦੀ ਸੀ ਘਰੇ, ਪਰ ਸਾਨੂੰ ਕਦੇ ਕਿਸੇ ਚੀਜ਼ ਤੋਂ ਰਹਿਣ ਨਹੀਂ ਦਿੱਤਾ।
ਕੀਤੇ ਤਾਂ ਹੈਗੇ ਆ।
ਸਾਨੂੰ ਪੜ੍ਹਾਇਆ ਲਿਖਾਇਆ ਹੈ, ਸਾਰਾ ਕੰਮ ਸਿਖਾਇਆ।
ਗੱਲ ਤਾਂ ਉਹੀ ਹੈ। ਹਾਂ,
ਮਾਂ ਲੈ ਸ਼ਰਟਾਂ।
ਉਹ ਤਾਂ ਸਾਡੇ ਕਰਮ ਮਾੜੇ ਆ।
ਲੈ ਪੁੱਤ, ਐਂ ਲੈ ਜਾ, ਭੰਨ ਕੇ ਖਾ ਲੂਗਾ, ਜਾਂ ਫੜਾਇਆ ਭੱਜ ਕੇ।
ਫੜਾਇਆ ਆਉਂਦੀ ਆ ਮੰਮੀ।
ਚੰਗਾ,
ਲੱਸੀ ਹੋਈ ਤਾਂ ਭੇਜ ਦੀ ਮਾਂ।
ਕੋਈ ਨਾ, ਪਰਮ ਲੈ ਆਉਂਦੀ ਆ ਫਿਰ। ਪੁੱਤ, ਜੇ ਲੱਸੀ ਪਈ ਨਾ ਤੇਰੇ ਪਿਓ ਨੂੰ ਫੜਾ ਦੇ। ਨਾਲੇ ਪੁੱਤ, ਮੈਂ ਤੈਨੂੰ ਐਂ ਕਹਿੰਦੀ ਆ, ਤੇਰੇ ਪਿਓ ਨੂੰ ਤੂੰ ਬਾਹਲਾ ਤੰਗ ਨਾ ਕਰਿਆ ਕਰ।
ਨਹੀਂ ਮਾਂ, ਹੁਣ ਨਹੀਂ ਤੰਗ ਕਰਦੀ। ਮੈਂ ਤਾਂ ਜਿਹੜੇ ਟਿਊਸ਼ਨ ਦੇ ਪੈਸੇ ਇਕੱਠੇ ਕਰੂੰਗੀ ਨਾ, ਉਹਦੀ ਮਸ਼ੀਨ ਲਿਆਉਂਗੀ। ਬਾਪੂ ਦਾ ਦਰਦ ਹੁਣ ਨਹੀਂ ਦੇਖਿਆ ਜਾਂਦਾ ਮਾਂ ਮੈਥੋਂ।
ਹੋਰ ਸਾਰਾ ਦਿਨ ਐਂ ਫਿਕਰ ਲੱਗਿਆ ਰਹਿੰਦਾ ਵੀ ਕਿਤੇ ਤੇਰਾ ਬਾਪੂ ਕੁਛ ਕਰ ਨਾ ਲਵੇ। ਉਹਦੇ ਸਿਵਾਏ ਆਪਣਾ ਕੌਣ ਹੈ?
ਉਹੀ ਤਾਂ ਹੈ ਮਾਂ, ਉਹਦੇ ਸਿਵਾ ਕੋਈ ਨਹੀਂ ਆਪਣਾ।
ਤਾਂ ਹੀ ਤਾਂ ਕਹਿੰਦੀ ਹਾਂ ਪੁੱਤ, ਸੋਡਾ ਕੀ ਬਣੂ? ਚੱਲ ਉਹ ਤਾਂ ਵਿਆਹੀ ਸੀ, ਵਿਆਹੀ ਹੋਈ ਵੀ ਅਣਵਿਆਹੀ ਵਰਗੀ ਹੈ, ਤੇਰਾ ਤਾਂ ਹਜੇ ਪੁੱਤ ਕਰਨਾ ਹੈ।
ਉਹ ਮਾਸੀ ਕਿੱਦਾਂ ਕਿੱਦਾਂ ਬੋਲੀ ਜਾਂਦੀ ਸੀ, ਬਾਹਲਾ ਗਲਤ ਬੋਲ ਕੇ ਗਈ ਆ ਮਾਂ ਉਹ।
ਚੱਲ ਕੋਈ ਨਾ ਪੁੱਤ, ਲੋਕਾਂ ਦੀ ਭਕਾਈ ਹੈ, ਮਾਰੀ ਜਾਣ ਦੇ।
ਬਾਪੂ, ਆ ਰੋਟੀ ਖਾ ਲਓ। ਬਾਪੂ ਕਿੱਧਰ ਗਿਆ? ਬਾਪੂ ਕਿੱਥੇ? ਬਾਪੂ, ਬੇਬੇ,
ਪਾ ਲੈ ਲੱਸੀ, ਮੈਂ ਭਾਂਡੇ ਜੇ ਮਾਂਜਦਾ।
ਮੰਮੀ, ਬਾਪੂ,
ਬਾਪੂ,
ਬਾਪੂ ਬੈਠ ਕਿਤੇ ਨਹੀਂ ਹੈਗਾ, ਪਤਾ ਨਹੀਂ ਕਿੱਥੇ ਗਿਆ।
ਹਾਏ, ਕੀ ਹੋ ਗਿਆ?
ਪਤਾ ਨਹੀਂ ਕੀ ਹੋ ਗਿਆ। ਮੈਂ ਤੈਨੂੰ ਕਿਹਾ ਸੀਗਾ ਮੈਨੂੰ ਨਾ ਜਾਣ ਦਿਓ ਕਿਤੇ।
ਕੀ ਹੋ ਗਿਆ?
ਕੋਈ ਨਹੀਂ ਹੈਗਾ ਬੈਠ ਚ,
ਪੁੱਤ, ਤੂੰ ਦੇਖਿਆ ਤਾਂ ਸੀ ਚੰਗੀ ਤਰ੍ਹਾਂ?
ਦੀਦੀ, ਕਿੱਧਰ ਗਿਆ ਬਾਪੂ?
ਮੈਂ ਸਮਾਰ ਕੇ ਦੇਖਿਆ ਸੀ। ਪਤਾ ਨਹੀਂ ਬੇਬੇ।
ਹਾਏ,
ਮਾਂ, ਬਾਪੂ ਕਿੱਧਰ ਚਲਾ ਗਿਆ ਹੁਣ?
ਮੰਮੀ,
ਆਏ ਕਰ ਪੁੱਤ, ਤੂੰ ਜਾ ਕਾਕਨੇ ਨੂੰ ਬੁਲਾ ਕੇ ਲਿਆ, ਆ ਜਾ ਆਪਾਂ ਖੇਤ ਚੱਲੀਏ।
ਠੀਕ ਆ ਮਾਂ, ਮੈਂ ਹੁਣੀ ਲੈ ਕੇ।
ਮੰਮੀ ਤਾਂ ਡਰ ਲੱਗੀ ਜਾਂਦਾ, ਬਾਪੂ ਕੁਛ ਕਰਨਾ ਨਾ ਵੀ ਆਪਦੇ ਆਪ ਨੂੰ। ਕੀ ਕਰਾਂਗੇ ਮਾਂ, ਜਮਾਂ ਹੀ ਪੱਟੇ ਜਾਵਾਂਗੇ।
ਨਹੀਂ ਪੁੱਤ, ਆਏ ਨਾ ਤੂੰ ਕਹਿ, ਇਹੋ ਜਿਹਾ ਕੁਝ ਨਹੀਂ ਹੁੰਦਾ।
ਆ ਬੰਦਾ ਲੋਕ ਹੀ ਲੈ ਕੇ ਬਹਿ ਗਏ, ਕਿਹੋ ਕਿਹੋ ਜਿਹੀਆਂ ਗੱਲਾਂ ਸੁਣਾਉਂਦੇ ਆ, ਅਗਲੇ ਦਿਲ ਤੇ ਗੱਲਾਂ ਲਾਉਂਦੇ ਆ।
ਆਏ ਨਹੀਂ ਸਮਝ ਆਉਂਦੀ ਹੁਣ ਤੇਰਾ ਪਿਓ ਗਿਆ ਕਿੱਥੇ। ਚੱਲ ਕੋਈ ਨਾ, ਆ ਜਾ ਆਪਾਂ ਖੇਤ ਚੱਲੀਏ।
ਮੈਂ ਉਹਦੇ ਨਾਲ ਕਿਹਾ ਸੀ ਮੈਂ ਵੀ ਨਾ ਜਾਣ ਦੇ ਬਾਪੂ ਨੂੰ।